ਹਾਂਜੀ ਮਿੱਤਰੋ, ਅੱਜ ਆਏ ਆ ਆਪਾਂ ਬਾਈ ਪਿੰਡ ਫੱਤਾ ਮੌਲਕਾ, ਜ਼ਿਲ੍ਹਾ ਮਾਨਸਾ। ਬਾਈਆਂ ਕੋਲ ਇੱਥੇ ਨੁਕਰਾ ਘੋੜਾ ਬਾਈ, ਜਿਹੜਾ ਸਮੁੰਦਰ ਦਾ ਡਾਇਰੈਕਟ ਆ, ਤੇ ਬਾਈਆਂ ਕੋਲੇ ਹੋਰ ਵੀ ਜਾਨਵਰ ਨੇ, ਸੇਲ ਲਈ ਵੀ ਨੇ, ਤੇ ਵੀਡੀਓ ਨਾਲ ਐਂਡ ਤੱਕ ਬਣੇ ਰਹੋ। ਆਪਾਂ ਬਾਈਆਂ ਤੋਂ ਸਾਰੀ ਡਿਟੇਲ ਪੁੱਛਦੇ ਆਂ। ਹੋਰ ਬਾਈ ਜੀ, ਕੀ ਹਾਲ? ਵਧੀਆ ਬਾਈ, ਹੋਰ ਸੈੱਟ ਹੈ?
ਵਧੀਆ ਐਨ ਵਧੀਆ ਜੀ, ਧੰਨਵਾਦ।
ਤੇ ਆਪਣਾ ਬਾਈ ਜਿਹੜਾ ਇਹ ਡਾਇਰੈਕਟ ਆਪਣਾ ਸਮੁੰਦਰ ਦਾ, ਕਿੰਨੇ ਚਿਰ ਦਾ ਹੋ ਗਿਆ ਬਾਈ ਇਹ?
ਇਹ ਬਾਈ ਹੋ ਗਿਆ 5 ਸਾਲ ਦਾ।
ਅੱਛਾ,
ਤੇ ਇਹ ਸਮੁੰਦਰ ਦਾ ਬੱਚਾ ਹੈ।
ਠੀਕ ਹੈ,
ਤੇ ਬੱਚੇ ਵੀ ਬਹੁਤ ਆ ਗਏ ਇਹਦੇ।
ਠੀਕ ਹੈ।
ਬਾਕੀ 65 ਇੰਚ ਹਾਈਟ ਹੈ ਇਹਦੀ। ਬਾਕੀ ਜਿਹੜਾ ਕਿੱਥੇ ਜੰਮਿਆ ਗਿਆ ਉਹ ਤੁਹਾਨੂੰ ਸਾਰਾ ਪਤਾ ਹੀ ਹੈ ਇਹਦਾ ਕਿੱਥੇ ਜੰਮਿਆ। ਬਹਿਬਲੇ ਹੰਸ ਨਹੀਂ ਜਿਹੜਾ ਬਹਿਬਲ ਵਾਲਾ, ਉਹ ਤੇ ਇਹ ਦੋਨੇ ਇੱਕੋ ਮਾਂ ਇੱਕੋ ਪਿਓ ਹੈ।
ਅੱਛਾ,
ਸਮੁੰਦਰ ਦੇ ਦੋਨੇ ਬੱਚੇ ਜਿਹਨੂੰ ਲਿਆਏ ਸੀ ਉਹਨਾਂ ਤੋਂ ਆਪਾਂ ਲੈ ਲਿਆ ਸੀ, ਉਹਨਾਂ ਤੋਂ ਹੈਪੀ ਲੈ ਗਿਆ, ਹੈਪੀ ਤੋਂ ਆਪਾਂ ਲੈ ਲਿਆ ਸੀ। ਹੁਣ ਇਹ 5 ਸਾਲ ਦਾ ਹੋ ਗਿਆ ਬਾਈ।
ਠੀਕ ਹੈ। ਕਿੰਨੇ ਜਾਨਵਰ ਆ ਬਾਈ ਆਪਣੇ ਕੋਲੇ ਟੋਟਲ?
ਆਪਣੇ ਕੋਲ ਹੁਣ ਫਿਲਹਾਲ 7 ਜਾਨਵਰ ਆ ਬਾਈ।
ਅੱਛਾ, ਠੀਕ ਹੈ।
ਹਾਂ,
ਤੇ ਹੁਣ ਜਿਹੜਾ ਬਾਈ ਆਪਾਂ ਬੱਚਾ ਲਿਆਂਦਾ ਅਰਜਨ ਰੌਲੀ ਵਾਲੇ ਦਾ, ਇਹਦੀ ਕਿੰਨੀ ਉਮਰ ਆ?
ਹਾਂਜੀ ਹਾਂਜੀ। ਇਹ 11 ਮਹੀਨਿਆਂ ਦਾ ਹੋ ਰਿਹਾ ਬਾਈ ਨੈਟ।
ਨੈਟ ਕਿੰਨੀ ਹਾਈਟ ਕਰ ਗਿਆ ਬਾਈ ਇਹ?
ਹਾਈਟ ਇਹ ਹੁਣ 61 ਇੰਚ ਹਾਈਟ ਹੈ।
ਅੱਛਾ, ਤੇ ਇਹ ਆਪ ਅਰਜਨ ਦਾ ਤੇ ਮਾਂ ਵਾਲੀ ਸਾਈਡੋਂ?
ਮਾਂ ਵਾਲੀ ਸਾਈਡੋਂ ਅਨਨੋਨ ਹੈ, ਮੰਨ ਲਓ ਉਹਨਾਂ ਨੇ ਘੋੜੀ ਲਈ ਸੀ ਤੇ ਆਪਾਂ ਨੂੰ ਕਲੀਅਰ ਨਹੀਂ ਕਹਿ ਸਕਦੇ ਵੀ ਕਿਹੜੀ ਚੋਂ ਕਿਹੜੀ ਲੈ ਲਈ, ਆਪਾਂ ਅਨਨੋਨ।
ਅੱਛਾ, ਵੀ ਅਨਨੋਨ। ਕਿੰਨੀ ਹਾਈਟ ਘੋੜੀ ਦੀ ਇਹਦੀ?
ਉਹ 63 ਇੰਚ ਹੈ।
ਅੱਛਾ, 63 ਇੰਚ।
ਨੁਕਰੀ ਹੈ। ਹਾਂ
ਇਹ ਫਿਰ ਹੁਣ ਆਪਾਂ ਸਟੱਡ ਸਰਵਿਸ ਲਈ ਰੱਖਣਾ।
ਹਾਂ, ਸਟੱਡ ਸਰਵਿਸ ਤਿਆਰ ਕਰ ਲੈਂਦੇ ਆਪਾਂ।
ਠੀਕ ਹੈ, 11 ਮਹੀਨਿਆਂ ਦਾ ਹੋ ਗਿਆ।
11 ਮਹੀਨਿਆਂ ਦਾ ਹੋ ਗਿਆ, ਨੁਕਰੀ ਮਾਂ ਦਾ।
ਸੇਲ ਲਈ ਬਾਈ ਆਪਣੇ ਕੋਲੇ ਕਿਹੜੇ ਕਿਹੜੇ ਜਾਨਵਰ?
ਸੇਲ ਲਈ ਆਪਣੇ ਕੋਲ ਇੱਕ ਤਾਂ ਚੰਬੀ ਬੱਚੀ ਹੈ ਤੇ ਇੱਕ ਚੰਬੀ ਘੋੜੀ ਹੈ, ਗੱਭਣ 6 ਮਹੀਨੇ ਦੀ ਚੈੱਕ ਪਾਸ ਹੈ।
ਅੱਛਾ, ਗੱਭਣ ਚੈੱਕ ਪਾਸ। ਸੋ ਮਿੱਤਰੋ, ਜੇ ਕਿਸੇ ਨੇ ਬਈ ਗੱਭਣ ਘੋੜੀ ਨੁਕਰੇ ਤੋਂ ਚੈੱਕ ਪਾਸ ਲੈਣੀ ਹੋਵੇ।
ਤੇ ਇਹ ਆਪਣੇ ਰਾਜੇ ਤੋਂ ਗੱਭਣ ਹੈ।
ਅੱਛਾ, ਰਾਜੇ ਤੋਂ ਹੀ।
ਹਾਂ,
ਠੀਕ ਹੈ। ਤੇ ਇਹਦੀ ਕਿੰਨੀ ਹਾਈਟ ਆ ਬਈ ਰਾਜੇ ਦੀ?
ਇਹਦੀ 65 ਇੰਚ ਆ ਬਾਈ।
65 ਇੰਚ। ਸੋ ਮਿੱਤਰੋ, ਚੈੱਕ ਕਰ ਸਕਦੇ ਹੋ, ਘੋੜਾ ਬਹੁਤ ਸੋਹਣਾ। ਤੇ ਬਾਕੀ ਹੋਰ ਕੀ ਕੀ ਜਾਨਵਰ ਰੱਖਿਆ ਹੋਇਆ ਬਈ ਫਾਰਮ ਤੇ?
ਹੋਰ ਬਾਈ ਬਸ ਪਹਿਲਾਂ ਤੋਂ ਇੱਕ ਮਾਰਵਾੜੀ ਹੈ, ਉਹ ਹੁਣ ਗੱਭਣ ਹੈ, ਉਹ ਵੀ ਬੱਚਿਆਂ ਵਾਸਤੇ ਰੱਖੀ ਹੈ ਕਾਂਟੇ ਤੋਂ, ਉਹਦਾ ਮਗਰ ਬੱਚਾ ਸੁਰਖਾਬ ਦਾ।
ਅੱਛਾ ਅੱਛਾ।
ਬਾਕੀ ਸੁਰਖਾਬ ਬਹੁਤ ਚੰਗਾ ਘੋੜਾ ਬਾਈ, ਚੰਗੀ ਕੱਟ ਫਰੂਟ ਵੀ ਬਹੁਤ ਚੰਗਾ ਚੰਗਾ।
ਸੁਰਖਾਬ ਬਈ ਕਿਵੇਂ ਲੱਗਿਆ ਘੋੜਾ? ਚੈਂਪੀਅਨ ਚੈਂਪੀਅਨ ਵੀ ਘੋੜਾ,
ਹਾਂ, ਚੈਂਪੀਅਨ ਵੀ ਹੈ, ਚੰਗਾ ਬੱਚਾ ਵੀ ਚੰਗਾ ਆਇਆ ਉਹਦਾ ਸੁਰਖਾਬ।
ਬਾਡੀ ਵੀ ਵੱਡੀ ਘੋੜੇ ਦੀ।
ਹਾਂ, ਬਾਡੀ ਵੀ ਚੰਗੀ ਹੈ, ਤਿਆਰ ਕਰਾਂਗੇ ਉਹਦੇ ਬੱਚੇ ਦੀ ਆਪਾਂ।
ਠੀਕ ਹੈ। ਬਾਕੀ ਆਪਣਾ ਸ਼ੌਂਕ ਦਾ ਦੇਖੋ ਬਾਪੂ ਦਾ ਪੁਰਾਣੀ ਆ।
ਹਾਂ, ਬਹੁਤ ਪੁਰਾਣਾ ਬਾਈ, ਬਹੁਤ ਪੁਰਾਣਾ।
ਤੇ ਹੋਰ ਬਈ ਕੀ ਕਹਿਣਾ ਚਾਹੇਗਾ ਬਈ ਜਿਨ੍ਹਾਂ ਨੇ ਇਹ ਚੀਜ਼ 'ਚ ਨਵੇਂ ਲਈ ਆਉਣਾ, ਵੀ ਫੀਲਡ 'ਚ ਆਉਣਾ, ਜਿਨ੍ਹਾਂ ਨੇ ਘੋੜੀ ਰੱਖਣੀ ਆ?
ਬਸ ਬਾਈ ਪਤਾ ਕੀ, ਇੱਕ ਤਾਂ ਜਦੋਂ ਨਵੇਂ ਬੰਦੇ ਨੇ ਘੋੜੀ ਲੈਣੀ ਆ, ਉਹ ਪਹਿਲਾਂ ਤਾਂ ਗੱਭਣ ਹੀ ਲਵੇ,
ਅੱਛਾ,
ਚੰਗੀ ਲੈ, ਮਾੜੀ ਨਾ ਲਵੇ, ਚੰਗੀ ਲੈ ਲੇ।
ਚੰਗੀ ਗੱਲ।
ਮਤਲਬ ਕਿਤੇ ਦੋ ਰੱਖਣੀ ਤਾਂ ਇੱਕ ਰੱਖ ਲੇ, ਪਰ ਚੰਗੀ ਰੱਖ ਲੇ।
ਅੱਛਾ,
ਨਵੇਂ ਬੰਦੇ ਨੂੰ ਤਾਂ ਗੱਭਣ ਘੋੜੀ ਲੈਣੀ ਚਾਹੀਦੀ, ਜੇ ਵੀ ਤਾਂ ਫਿਰ ਤੈਨੂੰ ਪਤਾ ਵੀ ਗੱਭਣ ਦਾ ਸ਼ੌਂਕ ਵੱਧ ਜਾਂਦਾ।
ਟਾਈਮ ਲੱਗਦਾ ਥੋੜ੍ਹਾ ਜਿਹਾ।
ਹਾਂ, ਟਾਈਮ ਲੱਗਦਾ। ਚਲੋ ਆਪਣੇ ਵਰਗੇ ਚੱਲ ਆਪਾਂ ਜੇ ਬੱਚੀ ਵੀ ਪਾਲ ਲਾਂਗੇ ਰਸਤੇ 'ਚ ਗੱਡੀ ਪਲ ਵੀ ਜਾਂਦੀ ਹੈ।
ਹਾਂ, ਉਹ ਤਾਂ ਪਤਾ।
ਨਵੇਂ ਬੰਦੇ ਨੂੰ ਤਾਂ ਘੋੜੀ ਗੱਭਣ ਹੀ ਚੰਗੀ।
ਤੇ ਘੋੜੇ ਦੀ ਬਈ ਆਪਣੇ ਦੀ ਇਹਦੀ ਰਾਜੇ ਦੀ ਕੀ ਫੀਸ ਆ?
ਇਹਦੀ 21,000 ਰੁਪਏ।
ਅੱਛਾ, ਕਿੰਨੇ ਜੰਪ?
ਜੰਪ ਘੋੜੀ ਸਵਾਉਣੀ ਹੈ ਬਾਈ, ਜੰਪਾਂ ਦਾ ਕੋਈ ਚੱਕਰ ਕੋਈ ਚੱਕਰ।
ਕੋਈ ਚੱਕਰ ਨਹੀਂ। ਕਰਿਓ ਮਿੱਤਰੋ ਗੱਲਾਂ ਨੋਟ, ਇਹ ਵੀ ਇੰਨਾ ਆਫਰ ਹੈ।
ਹਾਂ, ਫੀਸ 21,000 ਬਾਈ।
ਤੇ ਫੀਸ ਬਈ? 21,000। ਕਿੰਨੇ ਬੱਚੇ ਆ ਗਏ ਬਈ ਟੋਟਲ ਇਹਦੇ?
ਬੱਚੇ ਇਹਦੇ ਬਾਈ ਆ ਗਏ ਮੇਰੇ ਹਿਸਾਬ ਨਾਲ 90 ਦੇ ਕਰੀਬ ਬੱਚੇ ਆ ਗਏ ਇਹਦੇ।
ਅੱਛਾ।
ਹਾਂ,
ਚੰਬੀਆਂ ਦੇ ਵੀ?
ਚੰਬੀਆਂ ਦੇ ਵੀ ਆ ਗਏ, ਬਾਕੀ ਕੋਈ ਵਿਕ ਬੁੱਕ ਕੇ ਗਈਆਂ ਬਾਈ ਘੋੜੀਆਂ ਗਾਂਹ ਦੀਆਂ ਵਿਕ ਜਾਂਦੀਆਂ।
ਠੀਕ।
ਹਾਂ, 100 ਦੇ ਲਗਭਗ ਬੱਚਾ ਇਹਦਾ ਆ ਗਿਆ।
ਤੇ ਕਿੰਨੀਆਂ ਘੋੜੀਆਂ ਮੇਟ ਹੋ ਗਈਆਂ ਤਾਂ?
ਘੋੜੀਆਂ ਮੇਟ ਹੋ ਗਈਆਂ ਬਾਈ ਇਹ ਤੋਂ 150 ਦੇ ਕਰੀਬ ਘੋੜੀ ਮਿਲ ਗਈ।
ਠੀਕ ਹੈ। ਸੋ ਮਿੱਤਰੋ, ਬਾਕੀ ਬਾਈ ਨੇ ਸਾਰਾ ਕੁਝ ਦੱਸ ਹੀ ਦਿੱਤਾ। ਤੇ ਜੇ ਕਿਸੇ ਨੇ ਸੇਲ ਲਈ ਜਾਨਵਰ ਬਾਈ ਲੈਣਾ ਹੋਵੇ, ਬਹੁਤ ਮੰਗ ਹੁੰਦੀ ਹੈ ਚੰਬੀ ਦੀ। ਅਗਲਾ ਕਹਿੰਦਾ ਚੰਬੀ ਘੋੜੀ ਗੱਭਣ, ਖਾਸ ਕਰਕੇ ਨੁਕਰੇ ਤੋਂ।
ਹਾਂ ਬਾਈ, ਹਾਂ ਹਾਂ। ਬਾਕੀ ਚੰਬੀ ਵੀ ਬਾਈ ਇਹ ਬੇਤਾਬ ਦੀ ਹੈ।
ਅੱਛਾ।
ਇਹਦੀ ਮਾਂ ਸੀ ਕਿਹੜੀ, ਉਹ ਭਾਨੇ ਵਾਲੇ ਦੀ ਸੀ, ਆਪ ਇਹ ਬੇਤਾਬ ਦੀ ਹੈ।
ਅੱਛਾ। ਠੀਕ ਹੈ।
ਗੱਭਣ ਹੁਣ ਆਪਣੇ ਰਾਜੇ ਤੋਂ ਛੋਟੀ ਛੋਟਾ ਤੋਰਾ ਬਾਈ, ਥੋੜੀ ਤੁਰਦੀ ਹੈ, ਬਾਹਲਾ ਨਹੀਂ ਤੁਰਦੀ।
ਤੇ ਚਾਲਾਂ ਚੂਲਾਂ ਦੀ ਪਾਸ? 61 ਇੰਚ ਹਾਈਟ।
61 ਇੰਚ ਪ੍ਰੋਪਰ ਫੱਟੀ ਵਾਲੀ ਪਾਉਂਦੀ, ਕੋਈ ਨਹੀਂ, 5 ਇੰਚ ਚਲਾ ਲਿਆ।
ਠੀਕ ਹੈ। ਤੇ
ਅਜੇ ਹੋਈ ਵੀ ਚਾਰ ਦੰਦ ਹੈ, ਚਾਰ ਦੰਦ ਹੈ।
ਠੀਕ ਹੈ, ਚਾਰ ਦੰਦ ਦਾ। ਤੇ ਜਿਹੜਾ ਬਾਈ ਹੁਣ ਇਹ ਅਰਜਨ ਦਾ ਬੱਚਾ ਤਿਆਰ ਕਰਨਾ, ਕੀ ਲੱਗਦਾ ਵੀ ਕਿੱਥੇ ਕੁ ਤੱਕ ਜਾਊ ਹਾਈਟ?
ਹਾਂਜੀ ਬਾਈ, ਕਰਨਾ ਤਾਂ ਵਾਹਿਗੁਰੂ ਨੇ, ਪਰ ਅੰਦਾਜ਼ਾ ਵੀ 70 ਦੇ ਘਰਾਂ 'ਚ ਜਾਊਗਾ। ਹਾਂ, ਬਾਕੀ ਵਾਹਿਗੁਰੂ ਹਾਂ ਤੰਦਰੁਸਤੀ ਬਖਸ਼ੇ ਇਹਨੂੰ, ਪਰਮਾਤਮਾ ਲੰਮੀ ਉਮਰ ਬਖਸ਼ੇ।
ਮੇਲੇ ਮੂਲਿਆਂ ਦੇ ਫਿਰ ਲਿਆ। ਅੱਛਾ।
ਕਰਨਾ ਤਾਂ ਉਸਨੇ, ਤੰਦਰੁਸਤ ਰੱਖੇ ਇਹਨੂੰ, ਪਰ 70 ਇੰਚ ਦਾ ਅੰਦਾਜ਼ਾ ਲਾ ਕੇ ਲਿਆ ਗਿਆ।
ਠੀਕ ਹੈ।
ਉਹ ਵੀ ਆਪਣੇ ਮਿੱਤਰ ਹੀ ਸੀ, ਕਿੱਥੋਂ ਆਇਆ, ਬੋਹਾ ਜੰਮਿਆ ਇਹ, ਬਹੁਤ ਪੁਰਾਣਾ ਉਹਨਾਂ ਨਾਲ ਵਾਹ ਹੈ, ਉਹਨਾਂ ਨੇ ਇੱਕ ਗਿਫਟ ਹੀ ਦਿੱਤਾ ਆਪਾਂ ਨੂੰ।
ਅੱਛਾ। ਠੀਕ ਹੈ। ਅੱਛਾ।
ਘੋੜੀ ਵੀ ਬਹੁਤ ਚੰਗੀ ਆ ਉਹ, 63 ਇੰਚ ਹਾਈਟ ਆ ਉਹਦੀ, ਲੰਬੀ ਲੰਬੀ ਚੌੜੀ, ਬੜਾ ਚੰਗਾ। ਪਰ ਆਪਾਂ ਉਹਨਾਂ ਦਾ ਘਰ ਵਾਲੀ ਗੱਲ ਹੀ ਹੈ, ਉੱਥੇ ਕੀ ਇੱਥੇ ਹੈ।
ਠੀਕ ਹੈ। ਤੇ ਬਈ ਹੁਣ ਜਿਵੇਂ ਆਪਾਂ ਤੁਸੀਂ ਅਰਜਨ ਦੇ ਕਹਿੰਦੇ ਹੋ ਵੀ ਲਾਈਨ ਚੰਗੀ ਆ ਨਾ, ਇਹ ਫਿਰ ਅੱਗੇ ਹੁਣ ਵੀ ਆਪਾਂ ਜਿਹੜੀਆਂ ਆਪਣੀ ਇਹਦੀਆਂ ਬੱਚੀਆਂ ਆਉਣਗੀਆਂ ਚੰਬੀਆਂ, ਵੀ ਉਹ ਤੇ ਛੱਡਣਾ, ਇਸ ਕਰਕੇ ਲਿਆ।
ਹੂੰ। ਹਾਂ, ਹਾਂਜੀ ਹਾਂਜੀ, ਹਾਂ ਉਹ ਤੇ ਇਸ ਕਰਕੇ ਹੀ ਲਿਆ ਬਾਈ ਇਹ। ਹੁਣ ਇਹਦੀਆਂ ਬੱਚੀਆਂ ਹੋ ਰਹੀਆਂ, ਤਿਆਰ ਹੋਈ ਜਾਂਦੀਆਂ, ਫਿਰ ਕੱਲ੍ਹ ਨੂੰ ਉਹਨਾਂ 'ਤੇ ਇਹਨੂੰ ਛੱਡ ਦਾਂਗੇ।
ਅੱਛਾ।
ਫਿਰ ਉੱਧਰੋਂ ਸਮੁੰਦਰ ਤੇ ਅਰਜਨ ਦਾ ਮੇਲ ਤੁਹਾਨੂੰ ਪਤਾ ਹੀ ਹੈ, ਤੁਹਾਨੂੰ ਵੀ ਪਤਾ ਵੀ ਤੁਸੀਂ ਕਿਹੜਾ ਅੱਜ ਰੱਖਦੇ, ਪਹਿਲਾਂ ਤੋਂ ਰੱਖਦੇ ਹੋ, ਵੀ ਉੱਥੇ ਚੰਗਾ ਰਿਜ਼ਲਟ ਆਊਗਾ।
ਠੀਕ ਹੈ। ਕੰਬੀਨੇਸ਼ਨ ਬਣ ਜੂ।
ਹਾਂ, ਕੰਬੀਨੇਸ਼ਨ ਬਣ ਜਾਊ, ਤਾਂ ਉਸ ਕਰਕੇ ਹੀ ਆਪਾਂ ਇਹ ਬੱਚਾ ਖਰੀਦਿਆ।
ਇਹ ਵੀ ਗੱਲ ਨੋਟ ਕਰਨ ਵਾਲੀ ਹੈ ਬਾਈ, ਲਾਈਨ ਤੇ ਨਹੀਂ ਛੱਡੀਦਾ, ਜਿਹੜੀ ਆਪਦੀ ਲਾਈਨ ਹੋਵੇ ਉਹਦੇ ਲਈ ਬੱਚਾ ਅਲੱਗ ਤੋਂ ਤਿਆਰ ਕਰਨਾ ਪੈਂਦਾ।
ਹਾਂ, ਲੱਗ।
ਹਾਂ।
ਬਾਕੀ ਹੁਣ ਇਹਦੀਆਂ ਬੱਚੀਆਂ ਬਹੁਤ ਆ ਗਈਆਂ, ਉਦੋਂ ਨੂੰ ਉਹ ਤਿਆਰ ਹੋ ਜਾਣਗੀਆਂ, ਚੱਲ ਉਦੋਂ ਘੋੜਾ ਆਪਣਾ ਤਿਆਰ ਹੋ।
ਕਿੰਨੀ ਹਾਈਟ ਕੱਢ ਗਈਆਂ ਬਾਈ ਇਹਦੀਆਂ ਬੱਚੀਆਂ?
ਇਹਦੀਆਂ ਬੱਚੀਆਂ ਬਾਈ ਹੁਣ ਆਪਾਂ ਇੱਕ ਬੱਚੀ ਸੀ ਆਪਣੇ ਕੋਲੇ ਹੈਗੀ ਜੋ 11 ਕੁ ਮਹੀਨਿਆਂ ਦੀ, ਉਹ 60 ਇੰਚ ਹੋ ਗਈ।
ਅੱਛਾ। ਅੱਛਾ, ਸੇਲ ਕਰਤੀ ਉਹ?
ਹਾਂ, ਉਹ ਸੇਲ ਕਰ।
ਅੱਛਾ, ਮਤਲਬ ਸੇਲ ਵੀ ਕਰਦੇ ਉਹਨਾਂ ਦਾ।
ਹਾਂ, ਉਹ ਬਸ ਚੰਗੀ, ਸਿਰਫ ਆਪਣਾ ਕੋਈ ਵਪਾਰ ਨਹੀਂ ਹੈਗਾ ਬਾਈ, ਬਰੀਡਿੰਗ 'ਤੇ ਕੰਮ ਕਰਦੇ, ਜੇ ਘਰੇ ਬੱਚਾ ਚੰਗਾ ਆ ਗਿਆ ਤਾਂ ਉਹ ਵੇਚ ਦਿੰਦੇ। ਕੋਈ ਇਹ ਨਹੀਂ ਹੈਗਾ ਵੀ ਆਪਾਂ ਬਾਹਰੋਂ ਲਈ ਵਿੱਚ ਵਪਾਰ, ਜੇ ਲਵਾਂਗੇ ਤਾਂ ਚੰਗੀ ਲਵਾਂਗੇ ਬਸ।
ਠੀਕ ਹੈ। ਤੇ ਇੱਕ ਆਪਾਂ ਤੁਸੀਂ ਚੰਬੀ ਕਹਿੰਦੇ ਹੋ ਵੀ ਆਪਣੇ ਕੋਲ ਇੱਕ ਬਸ਼ੇਰੀ ਚੰਬੀ ਸੇਲ ਲਈ ਆ, ਉਹਦਾ ਕੀ ਮੁੱਲ ਬਾੜੀ ਬਾਈ?
ਹਾਂਜੀ ਹਾਂਜੀ। ਉਹ ਬਾਈ ਆਪਾਂ 1.5 ਲੱਖ ਰੁਪਏ ਮੁੱਲ ਆ ਲੈ, 6 ਮਹੀਨੇ ਉਮਰ ਆ ਉਹਦੀ।
ਲੈਣ ਦੇ ਕਿੰਨ? ਅੱਛਾ।
ਉਹਦਾ ਇੱਕ ਰੰਗ ਹੀ ਚੰਬਾ ਹੈ ਤੇ ਬਾਕੀ ਕੱਟ ਪੁਆਇੰਟ ਕੰਡੀਸ਼ਨ ਸਾਰੀ ਬਹੁਤ ਚੰਗੀ ਕੰਡੀਸ਼ਨ ਦੀ ਬੱਚੀ ਹੈ, ਆਪਣੇ ਰਾਜੇ ਦੀ ਹੈ।
ਠੀਕ ਹੈ। ਰਾਜੇ ਦੀ ਮਿੱਤਰੋ, ਜੇ ਕਿਸੇ ਨੇ ਚੰਬੀ ਬਸ਼ੇਰੀ ਲੈਣੀ ਹੋਵੇ, ਉਹ ਵੀ ਤੁਹਾਨੂੰ ਆਪਾਂ ਦਿਖਾਤੀ।
ਹੂੰ।
ਕਈ ਵਾਰ ਇਹਦੀ ਮੰਗ ਹੁੰਦੀ ਹੈ ਵੀ ਚੰਬੀ ਲੈ ਕੇ ਨਾ ਬਸ਼ੇਰੀ ਆਪਾਂ ਤਿਆਰ ਕਰਨੀ।
ਹਾਂ, ਤਿਆਰ ਕਰਨੀ ਹੈ। ਪਰ ਚੰਬੀ ਵੀ ਬਾਈ ਉਹਦਾ ਨੁਕਰਾ, ਉਹ 'ਚ ਖਾਨਦਾਨ ਬੜਾ ਨੁਕਰਾ, ਉਹਦੀ ਮਾਂ ਵੀ ਨੁਕਰੇ ਦੀ।
ਅੱਛਾ।
ਚੰਬੀਆਂ ਕਰ ਜਾਂਦੀਆਂ ਕਿਤੇ ਨਾ ਕਿਤੇ, ਤਾਂ ਨੁਕਰਾ ਕਿਤੇ ਚੰਬਾ ਦੇਤਾ, ਕਿਤੇ ਨੁਕਰਾ ਦੇਤਾ, ਐਂ ਹੋ ਜਾਂਦਾ।
ਹਾਂ ਹਾਂ। ਹੋ ਜਾਂਦਾ, ਹੋ ਜਾਂਦਾ।
ਹਾਂ, ਬਾਕੀ ਇਹਦਾ ਆਪਣੇ ਘੋੜੇ ਦਾ ਕਿਹੜਾ।